ਤਾਂ ਸਟੇਜ ਦੇ ਉੱਤੋਂ ਫੈਸਲਾ ਆ ਚੁੱਕਿਆ ਹੈ, ਅਠਾਰਾਂ ਕਿਸਾਨ ਜਿਹੜੇ ਨੇ ਉਹ ਜ਼ਖਮੀ ਹੋ ਚੁੱਕੇ ਨੇ। ਚੌਦਾਂ ਦਸੰਬਰ ਯਾਨੀ ਕਿ ਅੱਜ ਦਾ ਦਿਨ ਦਿੱਤਾ ਗਿਆ ਸੀ ਕਿ ਅੱਜ ਕੂਚ ਕਰਨਾ ਹੈ, ਪਰ ਹੁਣ ਜਿਹੜਾ ਇਹ ਫੈਸਲਾ ਸਟੇਜ ਤੋਂ ਸੁਣਾ ਦਿੱਤਾ ਗਿਆ ਹੈ ਕਿਸਾਨ ਆਗੂ ਸਰਬਨ ਸਿੰਘ ਪੰਧੇਰ ਹੋਰਾਂ ਦੇ ਵੱਲੋਂ ਕਿ ਹੁਣ ਜਿਹੜਾ ਇਹ ਵਾਪਸ ਆ ਜਾਇਆ ਜਾਵੇ, ਕਿਉਂਕਿ ਇਸ ਤੋਂ ਪਹਿਲਾਂ ਅਠਾਰਾਂ ਕਿਸਾਨ ਜ਼ਖਮੀ ਹੋ ਚੁੱਕੇ ਆ। ਅਸੀਂ ਹੋਰ ਕਿਸਾਨਾਂ ਨੂੰ ਜ਼ਖਮੀ ਨਹੀਂ ਕਰਨਾ ਚਾਹੁੰਦੇ, ਅਸੀਂ ਹੋਰ ਮਰਜੀਵੜਿਆਂ ਨੂੰ ਹੋਰ ਜ਼ਿਆਦਾ ਤਕਲੀਫ ਨਹੀਂ ਦੇਣਾ ਚਾਹੁੰਦੇ। ਤੁਹਾਨੂੰ ਦੱਸ ਦਈਏ ਕਿ ਲਗਭਗ ਬਾਰਾਂ ਵਜੇ ਦਾ ਸਮਾਂ ਰੱਖਿਆ ਗਿਆ ਸੀ। ਬਾਰਾਂ ਵਜੇ ਇੱਕ ਸੌ ਇੱਕ ਮਰਜੀਵੜਾ ਜਿਹੜਾ ਹੈ ਉਹ ਜਾਣ ਦੇ ਲਈ ਪਹੁੰਚਿਆ ਸੀ, ਕੂਚ ਕਰਨ ਦੇ ਲਈ ਗਿਆ ਸੀ, ਪਰ ਅਠਾਰਾਂ ਕਿਸਾਨ ਜਿਹੜੇ ਨੇ ਉਹ ਹੁਣ ਤੱਕ ਜ਼ਖਮੀ ਹੋ ਚੁੱਕੇ ਨੇ ਤੇ ਹੁਣ ਉਹਨਾਂ ਨੂੰ ਵਾਪਸ ਬੁਲਾਇਆ ਹੈ। ਸਟੇਜ ਦੇ ਉੱਤੋਂ ਜਿਹੜਾ ਹੁਕਮ ਹੈ ਉਹ ਕਿਸਾਨ ਆਗੂਆਂ ਨੇ ਸੁਣਾਇਆ ਹੈ ਤੇ ਹੁਣ ਜਿਹੜੇ ਆ ਜੋ ਬਾਕੀ ਕਿਸਾਨ ਸੀ, ਜੋ ਲਗਾਤਾਰ ਸਵੇਰ ਤੋਂ ਬੁਛਾਰਾਂ ਚੱਲ ਰਹੇ ਸੀ, ਉਸ ਦੇ ਨਾਲ ਗੋਲੇ ਚੱਲ ਰਹੇ ਸੀ, ਉਹ ਹੁਣ ਵਾਪਸ ਆ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਹੁਣ ਇੱਕ ਸੌ ਇੱਕ ਮਰਜੀਵੜਿਆਂ ਦੇ ਵਿੱਚ ਜਿਹੜੇ ਕਿਸਾਨ ਜਿਹੜੇ ਗਏ ਸੀ ਕੂਚ ਕਰਨ ਦੇ ਲਈ, ਪਾਣੀ ਦੀਆਂ ਬੁਛਾਰਾਂ ਝੱਲ ਕੇ ਫਿਰ ਵੀ ਡਟੇ ਰਹੇ ਲੰਬਾ ਸਮਾਂ, ਪਰ ਹੁਣ ਜਿਹੜਾ ਏ ਉਹ ਵਾਪਸ ਆ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਗੱਲਬਾਤ ਵੀ ਕਰਾਂਗੇ ਕਿ ਇੰਨਾ ਸਭ ਹੋਣ ਦੇ ਬਾਵਜੂਦ ਜਿਹੜੀ ਤਸਵੀਰ ਆ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਜੱਥਾ ਜਿਹੜਾ ਏ ਉਹ ਪਹੁੰਚਿਆ ਸੀ ਇੱਕ ਸੌ ਇੱਕ ਮਰਜੀਵੜਿਆਂ ਦਾ।
ਜਥੇ ਦੇ ਵਿੱਚ ਗਏ ਸੀ।
ਗੱਲਬਾਤ ਵੀ ਕਰਾਂਗੇ ਕਿ ਹੁਣ ਜਿੱਦਾਂ ਇੰਨਾ ਕੁਛ ਚੱਲਣਾ ਵੀ ਪਿਆ, ਬਾਪੂ ਜੀ ਵਾਪਸ ਆ ਰਹੇ ਹੋ ਹੁਣ, ਲਗਾਤਾਰ ਪਹਿਲਾਂ ਵੀ ਤਿਆਰੀਆਂ ਕਰੀਆਂ ਗਈਆਂ ਪਰ ਅੱਜ ਵੀ ਕੂਚ ਨਹੀਂ ਕਰਨ ਦਿੱਤਾ ਗਿਆ।
ਨਹੀਂ, ਸਰਕਾਰ ਦੀ ਜਿਹੜੀ ਗੰਦੀ ਨੀਤੀ ਹੈ ਉਹਨਾਂ ਦੇ ਨਾਲ ਇਹ ਸਾਨੂੰ ਅੱਗੇ ਨਹੀਂ ਜਾਣ ਦੇ ਰਹੇ। ਜਦੋਂ ਕਿ ਇਹਨਾਂ ਦੇ ਕਹਿਣ ਦਾ ਮਤਲਬ ਇਹ ਸੀਗਾ ਵੀ ਅਸੀਂ ਨਿਹੱਥੇ ਖਾਲੀ ਹੱਥ ਜਾਈਏ, ਪਰ ਇਹ ਨਹੀਂ ਜਾਣ ਦੇ ਰਹੇ ਜੀ।
ਜਿਵੇਂ ਪਹਿਲਾਂ ਵੀ ਗੱਲ ਹੋਈ ਸੀਗੀ ਕਿ ਤੁਹਾਡਾ ਸਾਥੀ, ਤੁਹਾਡਾ ਟਰੈਕਟਰ ਵੀ ਤੁਸੀਂ ਇਸ ਵਾਰ ਨਹੀਂ ਲੈ ਕੇ ਜਾ ਰਹੇ, ਪੈਦਲ ਜਾ ਰਹੇ ਹੋ, ਪਰ ਫਿਰ ਵੀ ਇਸ ਤਰ੍ਹਾਂ ਦਾ ਵਿਵਹਾਰ ਕਿਉਂ ਕੀਤਾ ਜਾ ਰਿਹਾ ਹੈ?
ਕਿਉਂਕਿ ਸਰਕਾਰ ਹੈ ਜਿਹੜੀ ਵਿਕੀ ਹੋਈ ਹੈ, ਇਹ ਜਿਹੜੇ ਅਡਾਨੀਆਂ ਅੰਬਾਨੀਆਂ ਇਹਨਾਂ ਦੇ ਕਹਿਣ ਤੇ ਹੀ ਸਾਰਾ ਕੰਮ ਕਰ ਰਹੀ ਹੈ। ਇਹ ਚਾਹ ਰਹੀ ਹੈ ਵੀ ਕਿਸਾਨ ਭੁੱਖਾ ਮਰੇ ਤੇ ਉਹ ਨਾ ਰੋਟੀ ਜੋਗਾ ਰਵੇ, ਤੇ ਇਸ ਕਰਕੇ ਇਹਦੀ ਜਿਹੜੀ ਬਦਨੀਤੀ ਹੈ ਉਹਦੇ ਨਾਲ ਹੀ ਇਹ ਇੰਨਾ ਸਾਡੇ ਤੇ ਮਤਲਬ ਕਹਿਰ ਕਰ ਰਹੀ ਹੈ ਤੇ ਇੰਨੇ ਜ਼ਿਆਦਾ ਕਿਸਾਨ ਸਾਡੇ ਜ਼ਖਮੀ ਹੋ ਰਹੇ ਆ ਰੋਜ਼।
ਜਦੋਂ ਤੁਸੀਂ ਅੱਗੇ ਗਏ ਸੀ ਉਹਨਾਂ ਦੇ ਵੱਲੋਂ ਕੋਈ ਗੱਲਬਾਤ ਵੀ ਕੀਤੀ ਗਈ ਸੀ, ਕੀ ਕੀ ਉਹਨਾਂ ਦੇ ਵੱਲੋਂ ਪੱਖ ਰੱਖੇ ਗਏ ਸੀ?
ਉਹ ਤਾਂ ਕਹਿੰਦੇ ਆ ਵੀ ਗੱਲ ਕਰੋ, ਗੱਲ ਕਰੋ, ਪਰ ਗੱਲ ਸਰਕਾਰ ਕਰੇ ਤਾਂ ਹੀ ਹੈ। ਗੱਲ ਸਰਕਾਰ ਕਰਦੀ ਨਹੀਂ ਤੇ ਉਹਦੇ ਕੰਨ ਖੋਲ੍ਹਣ ਵਾਸਤੇ ਹੀ ਸਾਡੇ ਕਿਸਾਨਾਂ ਨੂੰ ਜ਼ਖਮੀ ਹੋਣਾ ਪੈ ਰਿਹਾ। ਤੇ ਸਰਕਾਰ ਇਹ ਵੀ ਚਾਹ ਰਹੀ ਹੈ ਕਿ ਇਹ ਮਾਰੀ ਜਾਣ। ਉਹ ਤਾਂ ਸ਼ਹੀਦ ਕਰਨ ਤੱਕ ਮਤਲਬ ਹੋਇਆ, ਪਹਿਲੇ ਵੀ ਸਾਡੇ ਸ਼ੁਭਕਰਨ ਜੀ ਸ਼ਹੀਦ ਹੋਏ ਹੈ ਤੇ ਹੁਣ ਵੀ ਉਹਨਾਂ ਦੀ ਮਨਸਾ ਸਹੀ ਨਹੀਂ ਹੈਗੀ।
ਜੀ ਬਿਲਕੁਲ, ਉਸ ਦੇ ਨਾਲ ਹੀ ਇੱਕ ਸੌ ਇੱਕ ਮਰਜੀਵੜੇ ਦੇ ਰੂਪ ਦੇ ਵਿੱਚ ਗਏ ਸੀ ਤੇ ਅਸੀਂ ਲਗਾਤਾਰ ਦੇਖ ਰਹੇ ਹਾਂ ਕਿ ਗੈਸ ਦੇ ਗੋਲੇ ਵੀ ਝੱਲੇ, ਬੁਛਾਰਾਂ ਵੀ ਝੱਲੀਆਂ, ਪਰ ਫਿਰ ਵੀ ਡਟੇ ਰਹੇ। ਹੁਣ ਤੁਹਾਨੂੰ ਵਾਪਸ ਬੁਲਾ ਲਿਆ ਗਿਆ ਹੈ, ਪੂਰੀ ਰਣਨੀਤੀ ਨੂੰ ਕਿਵੇਂ ਦੇਖਦੇ ਹੋ?
ਨਹੀਂ, ਦੇਖੋ, ਸਰਕਾਰ ਦੀਆਂ ਤੁਸੀਂ ਵੀ ਦੇਖ ਰਹੇ ਹੋ ਬਹੁਤ ਗਲਤ ਅ, ਰਣਨੀਤੀਆਂ ਹੈਗੀਆਂ ਜੀ। ਸਰੇਆਮ ਗੋਲੇ ਮਾਰ ਰਹੇ ਹੈ ਕਿਸਾਨ, ਬਿਲਕੁਲ ਇੱਕ ਝੰਡਾ, ਇੱਕ ਆਪਣਾ ਖਾਲੀ ਹੱਥ ਹੈਗੇ ਆ, ਉਹਨਾਂ ਕੋਲ ਕੋਈ ਐਸੀ ਗੱਲ ਨਹੀਂ ਹੈਗੀ, ਪਰ ਸਰਕਾਰ ਦੀ ਮਨਸ਼ਾ ਬਹੁਤ ਗਲਤ ਹੈ ਜੀ।
ਜੀ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੋ?
ਇਹ ਡੇਟ ਹੈ ਦੇਖੋ, ਐਕਸਪਾਇਰੀ ਡੇਟ ਦੇ ਇਹ ਗੋਲੇ ਚਲਾ ਰਹੇ ਹੈ। ਇਹ ਜਿਹੜੀ ਦੀ ਤੇਈ ਦੋ ਹਜ਼ਾਰ ਤੇਈ ਤੱਕ ਸੀਗਾ ਤੇ ਅੱਜ ਇਹਨਾਂ ਦਾ ਯੂਜ਼ ਹੋ ਰਿਹਾ। ਇੱਕ ਪਾਸੇ ਤਾਂ ਇਹ ਸਾਨੂੰ ਪਰਾਲੀ ਕਹਿ ਰਹੇ ਆ ਸਾੜੋ ਨਾ, ਜਿਹਦੇ ਨਾਲ ਵਾਤਾਵਰਨ ਦੂਸ਼ਿਤ ਹੋ ਰਿਹਾ। ਦੂਜੇ ਪਾਸੇ ਇਹ ਇੰਨੀ ਜ਼ਹਿਰੀਲੀ ਗੈਸ ਹੈ ਜਿਹਦੀ ਛੇ ਛੇ ਤੋਂ ਦਿਨ ਅੱਠ ਅੱਠ ਦਿਨ ਤੱਕ ਮਤਲਬ ਇਹ ਜੇ ਅੰਦਰ ਚਲੀ ਜਾਏ ਉਹਦਾ ਨੁਕਸਾਨ ਰਹਿੰਦਾ, ਬੰਦੇ ਨੂੰ ਮਹਿਸੂਸ ਹੁੰਦੀ ਹੈ ਕਿ ਮੇਰੇ ਅੰਦਰ ਉਹ ਗੋਲਾ ਜਿਹਾ ਬਣਿਆ ਹੋਇਆ ਗੈਸ ਦਾ।
ਪਾਣੀ ਦੀਆਂ ਬੌਛਾਰਾਂ ਦੇ ਨਾਲ ਤੁਹਾਡੀਆਂ ਦਸਤਾਰਾਂ ਤੱਕ ਲੱਥ ਗਈਆਂ ਸੀ।
ਦਸਤਾਰਾਂ ਸਾਡੀਆਂ ਹੁਣ ਤੁਸੀਂ ਕਵਰੇਜ ਕਰ ਸਕਦੇ ਹੋ, ਥੱਲੇ ਦੇਖੋ ਦਸਤਾਰਾਂ ਇਹਨਾਂ ਨੇ ਸੁੱਟੀਆਂ ਤੇ ਇਹ ਦਸਤਾਰਾਂ ਦੀ ਤਾਂ ਇਹ ਵੈਲਿਊ ਸਮਝ ਹੀ ਨਹੀਂ ਰਹੇ, ਇਹ ਦਸਤਾਰ ਨੂੰ ਕੁਝ ਨਹੀਂ ਸਮਝ ਰਹੇ। ਇਹਨਾਂ ਦਾ ਬਹੁਤ ਬਹੁਤ ਹੀ ਘਿਨਾਉਣਾ ਰੂਪ ਸਾਨੂੰ ਦੇਖਣ ਨੂੰ ਮਿਲ ਰਿਹਾ ਜੀ।
ਪਰ ਇੰਨੇ ਲੰਬੇ ਸਮੇਂ ਤੋਂ ਹਾਲੇ ਵੀ ਡਟੇ ਹੋਏ ਸੀਗੇ, ਅਸੀਂ ਦੇਖ ਰਹੇ ਹਾਂ ਕਿ ਪ੍ਰਦਰਸ਼ਨ ਵੀ ਜਿਹੜਾ ਉਸੇ ਤਰ੍ਹਾਂ ਜਾਰੀ ਹੈ, ਪਰ ਉਹੀ ਚੀਜ਼ ਅੱਜ ਤੋਂ ਪਹਿਲਾਂ ਤੇਰਾਂ ਫਰਵਰੀ ਨੂੰ ਝੇਲਣੀ ਪਈ ਸੀ, ਉਹੀ ਅੱਜ ਝੇਲਣੀ ਪੈ ਰਹੀ ਹੈ।
ਹਾਂਜੀ ਹਾਂ, ਇਹ ਦੁਬਾਰਾ ਫਿਰ ਉਹੀ ਕੁਛ ਕਰ ਰਹੇ ਆ ਜੋ ਤੇਰਾਂ ਫਰਵਰੀ ਤੋਂ ਲੈ ਕੇ ਕਰਦੇ ਰਹੇ ਹੈਗੇ ਆ ਜੀ।
ਹੁਣ ਇਸ ਤੋਂ ਬਾਅਦ ਵੀ ਤਿਆਰ ਹੋ ਦੁਬਾਰਾ ਜੰਗ ਦੇ ਲਈ?
ਬਿਲਕੁਲ ਬਿਲਕੁਲ, ਜਥੇ ਸਾਡੇ ਸਾਰੇ ਵਾਰੀ ਵਾਰੀ ਜਿੱਦਾਂ ਸਾਡੇ ਪ੍ਰਧਾਨ ਕਹਿਣਗੇ ਉੱਦਾਂ ਤਿਆਰ ਹਾਂ ਅਸੀਂ ਜੀ। ਹਾਂਜੀ।
ਅਸੀਂ ਮਰਦੇ ਦਮ ਤੱਕ ਲੜਦੇ ਰਹਾਂਗੇ ਜੀ ਤੇ ਮੋਦੀ ਨੂੰ ਝੁਕਣਾ ਪਏਗਾ ਤੇ ਝੁਕਾਏ ਤੋਂ ਬਿਨਾਂ ਸਾਡੀ ਘਰ ਵਾਪਸੀ ਹੈ ਹੀ ਨਹੀਂ, ਸੰਭਵ ਹੀ ਨਹੀਂ। Punjab ਨਾ ਝੁਕਿਆ ਤੇ ਕਿਸਾਨੀ ਤਾਂ ਬਿਲਕੁਲ ਇਹਨਾਂ ਦੇ ਥੱਲੇ ਆਉਣ ਵਾਲੀ ਹੈ ਹੀ ਨਹੀਂ ਜੀ।
ਜੀ ਬਿਲਕੁਲ, ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਹੁਣ ਜਿਹੜੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇੱਕ ਸੌ ਇੱਕ ਮਰਜੀਵ ਦਾ ਜਿਹੜਾ ਹੈ ਹੁਣ ਵਾਪਸ ਜਿਹੜਾ ਹੈ ਬੁਲਾ ਲਿਆ ਗਿਆ ਹੈ ਉਹਨਾਂ ਨੂੰ। ਪਰ ਇੱਕ ਤਸਵੀਰ ਇਹ ਵੀ ਦਿਖਾ ਦਈਏ ਕਿ ਬੌਛਾਰਾਂ ਵੀ ਜਿਹੜੀਆਂ ਨੇ ਪਾਣੀ ਦੀਆਂ ਚਲਾਈਆਂ ਗਈਆਂ, ਉਸ ਦੇ ਨਾਲ ਹੰਝੂ ਗੈਸ ਦੇ ਗੋਲੇ ਵੀ ਸੁੱਟੇ ਗਏ, ਲਗਾਤਾਰ ਉਹਨਾਂ ਦੀਆਂ ਦਸਤਾਰਾਂ ਵੀ ਲੱਥ ਗਈਆਂ ਸਨ ਜਦੋਂ ਇਹ ਬੌਛਾਰਾਂ ਚੱਲ ਰਹੀਆਂ ਸੀ। ਪਰ ਹੁਣ ਜਿਹੜੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਹਰਿਆਣਾ ਦੇ ਵੱਲੋਂ ਜੋ ਬੋਲਿਆ ਗਿਆ ਉਸ ਚੀਜ਼ ਨੂੰ ਦੇਖਦੇ ਹੋਏ ਵੀ ਕਿਸਾਨ ਡਟੇ ਰਹੇ, ਪਰ ਫਿਰ ਵੀ ਜਿਹੜੀ ਇੱਕ ਤਸਵੀਰ ਸਾਹਮਣੇ ਆਉਂਦੀ ਹੈ ਕਿ ਹੁਣ ਜਿਹੜੀ ਹੈ ਉਹਨਾਂ ਨੂੰ ਵਾਪਸ ਬੁਲਾ ਲਿਆ ਗਿਆ। ਇੱਕ ਸੌ ਇੱਕ ਮਰਜੀਵੜਿਆਂ ਦੀਆਂ ਜਿਹੜੀਆਂ ਇਹ ਇੱਕ ਜੱਥਾ ਗਿਆ ਸੀ, ਉਹ ਕੂਚ ਕਰਨ ਦੇ ਲਈ ਗਿਆ ਸੀ, ਐਲਾਨ ਕੀਤਾ ਗਿਆ ਸੀ ਚੌਦਾਂ ਦਸੰਬਰ ਤੋਂ, ਪਰ ਹੁਣ ਜਿਹੜਾ ਹੈ ਉਹਨਾਂ ਨੂੰ ਵਾਪਸ ਜਿਹੜਾ ਹੈ ਉਹ ਬੁਲਾ ਲਿਆ ਗਿਆ ਹੈ। ਵੀਡੀਓ ਜਰਨਲਿਸਟ ਲਾਲਤਾ ਪ੍ਰਸਾਦ ਦੇ ਨਾਲ ਮੈਂ ਇੰਦਰ ਸਿੱਧੂ, ABP Sanjha, ਸ਼ੰਭੂ ਬਾਰਡਰ।